ਕਹਿੰਦੇ ਅਮਰ ਸਿੰਘ ਚਮਕੀਲਾ ਤੂੰਬੀ ਦਾ ਇੰਨਾ ਮਾਹਰ ਹੋ ਗਿਆ ਸੀਗਾ ਨਾ, ਬਹੁਤ ਘੱਟ ਨੇ ਐਸੇ ਫਨਕਾਰ ਜਿਨ੍ਹਾਂ ਨੂੰ ਤੂੰਬੀ ਦੇ ਸਾਰੇ ਹੀ ਸੁਰਾਂ ਬਾਰੇ ਜਾਣਕਾਰੀ ਹੋਵੇ। ਉਹਨਾਂ ਚੋਂ ਇੱਕ ਆਉਂਦਾ ਨਾਂ ਅਮਰ ਸਿੰਘ ਚਮਕੀਲੇ ਦੁਗਰੀ ਵਾਲੇ ਦਾ, ਜਿਹੜਾ ਕਿ ਸਾਰੇ ਹੀ ਸੁਰਾਂ ਤੋਂ ਜਾਣੂ ਸੀ। ਤੇ ਚਮਕੀਲਾ ਐਸੇ ਤੂੰਬੀ ਦੇ ਵੱਟ ਕੱਢਦਾ ਸੀਗਾ ਸਟੇਜ ਤੇ, ਤੂੰਬੀ ਨੂੰ ਗਾਉਣ ਲਾਉਂਦਾ ਸੀ ਗਾਉਣ, ਤੂੰਬੀ ਹੀ ਗੀਤ ਗਾ ਜਾਂਦੀ ਸੀਗੀ ਚਮਕੀਲੇ ਦੀ ਤੂੰਬੀ। ਇੰਨੀ ਮੁਹਾਰਤ ਹਾਸਲ ਸੀਗੀ ਅਮਰ ਸਿੰਘ ਚਮਕੀਲੇ ਨੂੰ ਤੂੰਬੀ ਵਜਾਉਣ ਦੀ ਕਿ ਭਾਵੇਂ ਮੂੰਹੋਂ ਬੋਲੇ ਨਾ ਬੋਲੇ, ਚਮਕੀਲੇ ਦੀ ਤੂੰਬੀ ਪੂਰਾ ਗੀਤ ਬੋਲ ਦਿੰਦੀ ਸੀ। ਐਡਾ ਤਕੜਾ, ਐਡਾ ਵਧੀਆ, ਐਡਾ ਸੁਚੱਜਾ ਫਨਕਾਰ ਸਾਡੇ ਪੰਜਾਬ ਦਾ ਮਸ਼ਹੂਰ ਅਮਰ ਸਿੰਘ ਚਮਕੀਲਾ ਹੋਇਆ। ਤੇ ਚਮਕੀਲੇ ਦੀ ਤੂੰਬੀ ਨਾਲ ਇੱਕ ਵੱਖਰੀ ਪਹਿਚਾਣ ਬਣ ਜਾਂਦੀ ਆ। ਤੇ ਇਹਨਾਂ ਗੱਲਾਂ ਬਾਰੇ ਨਹੀਂ ਕਿਸੇ ਨੂੰ ਪਤਾ ਹੋਣਾ ਕਿ ਚਮਕੀਲਾ ਤੂੰਬੀ ਦਾ ਐਡਾ ਵੱਡਾ ਮਾਹਰ ਸੀ, ਤੇ ਮੈਂ ਤਾਂ ਦੱਸਿਆ ਤੇ ਲੋਕਾਂ ਨੂੰ ਪਤਾ ਵੀ ਲੱਗਣਾ ਚਾਹੀਦਾ ਆ ਇਹਨਾਂ ਕਲਾਕਾਰਾਂ ਬਾਰੇ, ਤੇ ਬਾਕੀ ਸਭ ਤੱਕ ਇਹ ਗੱਲ ਜਾਣੀ ਚਾਹੀਦੀ ਆ, ਹੁਣ ਮੈਨੂੰ ਕਹਿਣਾ ਨਾ ਪਵੇ।